ਬੀਤੀ ਹਾੜੀ ਦੇ ਸੀਜ਼ਨ ਦੌਰਾਨ ਫਾਜ਼ਿਲਕਾ ਜ਼ਿਲ੍ਹੇ ਦੀਆਂ ਵੱਖ-ਵੱਖ ਅਨਾਜ ਮੰਡੀਆਂ 'ਚ ਬਰਸਾਤ ਨਾਲ ਖਰਾਬ ਹੋਈ ਕਣਕ ਦੀਆਂ ਭਰੀਆਂ ਬੋਰੀਆਂ ਤੇ ਕਣਕ ਦੇ ਢੇਰ ਪਾਣੀ ਵਿੱਚ ਭਿੱਜ ਜਾਣ ਕਾਰਨ ਕਣਕ ਦੀ ਫਸਲ ਦਾ ਭਾਰੀ ਨੁਕਸਾਨ ਹੋਇਆ ਸੀ, ਜਿਸ ਦੇ ਰੋਸ ਵਜੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ ਆਰੰਭੇ ਸੰਘਰਸ਼ ਦੌਰਾਨ ਮੁੱਖ ਮੰਤਰੀ Punjab ਨੂੰ ਇੱਕ ਪੱਤਰ ਭੇਜ ਕੇ ਮਾਮਲੇ ਦੀ ਸਾਰੀ ਜਾਂਚ ਦੀ ਗੁਹਾਰ ਲਗਾਈ ਸੀ, ਜਿਸ ਤੇ ਕਾਰਵਾਈ ਕਰਦੇ ਹੋਏ ਮੁੱਖ ਮੰਤਰੀ ਦਫ਼ਤਰ Punjab ਵੱਲੋਂ ਦਫ਼ਤਰ Punjab ਮੰਡੀ ਬੋਰਡ ਮੋਹਾਲੀ ਰਾਹੀਂ ਫਾਜ਼ਿਲਕਾ ਦੇ Punjab ਮੰਡੀ ਬੋਰਡ ਦੇ ਦਫ਼ਤਰ ਜ਼ਿਲ੍ਹਾ ਮੰਡੀ ਅਫਸਰ ਨੂੰ ਇਸ ਮਸਲੇ ਦੀ ਪੜਤਾਲ ਕਰਨ ਲਈ ਹੁਕਮ ਜਾਰੀ ਹੋਏ ਸਨ, ਜਿਸ ਦੇ ਤਹਿਤ ਜ਼ਿਲ੍ਹਾ ਮੰਡੀ ਅਫਸਰ ਵੱਲੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਤੇ ਜ਼ਿਲ੍ਹਾ ਪ੍ਰੈਸ ਸਕੱਤਰ ਨੂੰ ਮਿਤੀ 7 ਅਗਸਤ ਦੁਪਹਿਰ 12 ਵਜੇ ਉਕਤ ਪੜਤਾਲ ਵਿੱਚ ਹਾਜ਼ਰ ਹੋਣ ਲਈ ਆਪਣੇ ਦਫ਼ਤਰ ਬੁਲਾਇਆ ਗਿਆ ਸੀ। ਜਾਣਕਾਰੀ ਦਿੰਦੇ ਹੋਏ ਪ੍ਰਧਾਨ ਨਿਸ਼ਾਨ ਸਿੰਘ ਢਿੱਲੋਂ ਤੇ ਪ੍ਰੈਸ ਸਕੱਤਰ ਬੂਟਾ ਸਿੰਘ ਚਿਮਣੇਵਾਲਾ ਨੇ ਦੱਸਿਆ ਕਿ ਜਦੋਂ ਉਹ ਉਕਤ ਪੱਤਰ 'ਚ ਦਰਜ ਸਮੇਂ ਮੁਤਾਬਕ ਦਫ਼ਤਰ ਪੁੱਜੇ ਤਾਂ ਉੱਥੇ ਜ਼ਿਲ੍ਹਾ ਮੰਡੀ ਅਫਸਰ ਦੇ ਦਫ਼ਤਰ ਨੂੰ ਤਾਲਾ ਲੱਗਿਆ ਹੋਇਆ ਸੀ।
ਮੈਂ ਬੂਟਾ ਸਿੰਘ ਚਿਮਨੇਵਾਲਾ, ਪ੍ਰੈਸ ਸਕੱਤਰ Punjab ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਤੇ ਮੇਰੇ ਨਾਲ ਸਰਦਾਰ ਨਿਸ਼ਾਨ ਸਿੰਘ ਜੀ ਜ਼ਿਲ੍ਹਾ ਪ੍ਰਧਾਨ।
ਕੀ ਮਸਲਾ ਹੈ, ਤੁਸੀਂ ਮਾਰਕੀਟ ਕਮੇਟੀ ਆਏ ਹੋ?
ਸਾਨੂੰ ਨਾ ਇਹਨਾਂ ਨੇ ਇੱਕ ਡੀਐਮਓ ਸਾਹਿਬ ਨੇ ਲੈਟਰ ਕੱਢਿਆ ਸੀਗਾ ਵੀ ਤੁਸੀਂ ਇਸ ਜਿਹੜੀ ਕਣਕ ਦੀ ਭਰਪਾਈ ਨੁਕਸਾਨ ਹੋਇਆ ਸੀਗਾ ਅਪ੍ਰੈਲ ਦੇ ਵਿੱਚ, ਜਦੋਂ ਕਣਕ ਦਾ ਸੀਜ਼ਨ ਆਇਆ ਸੀ, ਤਾਂ ਬਹੁਤ ਲਾਰਜ ਸਕੇਲ ਦੇ ਵਿੱਚ ਸਭ ਤੋਂ ਜ਼ਿਆਦਾ Punjab ਦੇ ਵਿੱਚ ਜੇ ਮੈਂ ਕਹਿ ਦਿਆਂ ਤਾਂ ਫਾਜ਼ਿਲਕਾ ਮਾਰਕੀਟ ਕਮੇਟੀ 'ਚ ਹੋਇਆ ਸੀਗਾ।
ਕਿਸ ਤਰ੍ਹਾਂ ਨੁਕਸਾਨ ਹੋਇਆ ਸੀ?
ਬਾਰਿਸ਼ਾਂ ਨਾਲ, ਬੇਮੌਸਮੀ ਬਾਰਿਸ਼ਾਂ ਨਾਲ ਕਣਕਾਂ ਦੇ ਥੱਲੇ ਨਹੀਂ, ਕਣਕਾਂ ਦੀਆਂ ਭਰੀਆਂ ਬੋਰੀਆਂ ਦੇ ਉੱਤੋਂ ਦੀ ਪਾਣੀ ਟੱਪਿਆ ਸੀ।
ਠੀਕ ਹੈ।
Punjab ਸਰਕਾਰ ਦਾ ਵੀ ਨੁਕਸਾਨ ਹੋਇਆ ਤੇ ਉਹਦੇ 'ਚ ਕਿਸਾਨਾਂ ਦਾ ਵੀ ਨੁਕਸਾਨ ਹੋਇਆ। ਅਸੀਂ ਉਹਦੀ ਬੇਨਤੀ, ਅਸੀਂ ਬੋਰੀਆਂ ਦੇ ਖੜ ਕੇ ਵੇਖ ਕੇ ਇਹ ਕੰਪਲੇਂਟ ਕੀਤੀ ਸੀ Punjab ਦੇ ਮੁੱਖ ਮੰਤਰੀ ਨੂੰ, ਤੁਸੀਂ ਇੱਕ ਬਦਲ ਕਹਿੰਦੇ ਆ ਵੀ ਅਸੀਂ ਕਰਪਸ਼ਨ ਰਹਿਤ ਹੈ ਤੇ ਅਸੀਂ ਇੱਕ ਬਦਲ ਦਿੰਦੇ ਆ, ਪਰ ਦੁੱਖ ਹੋਏ ਜਦੋਂ ਵੇਖ ਕੇ ਵੀ ਉਹਦਾ ਨੁਕਸਾਨ ਕਿਸਾਨਾਂ ਨੂੰ ਹੋਇਆ। ਆੜ੍ਹਤੀਆਂ ਨੇ ਇਹ ਕਹਿਤਾ ਵੀ ਅਸੀਂ ਤਾਂ ਸਿਰਫ ਕਮਿਸ਼ਨ ਏਜੰਟ ਆ, ਸਾਨੂੰ ਤਾਂ ਕੋਸੇ ਦੇ ਚੋਂ ਕਮਿਸ਼ਨ ਮਿਲਣਾ, ਅਸੀਂ ਇਹਦੀ ਭਰਪਾਈ ਨਹੀਂ ਕਰ ਸਕਦੇ। ਬੋਰੀਆਂ ਨੂੰ ਉਥਲ-ਪੁਥਲ ਕਰਿਆ, ਕੁਛ ਕਰਿਆ, ਏਜੰਸੀਆਂ ਨੇ ਪੈਸੇ ਖਾਧੇ, ਉਹ ਕਣਕ ਖਰਾਬ ਸਰਕਾਰ ਨੂੰ ਗਈ, ਕੰਡੇ ਤੇ ਬਹਿ ਕੇ ਅਫਸਰਾਂ ਨੇ ਉਹ ਤੋਲ ਪੂਰੇ ਕੀਤੇ ਤੇ ਘੱਟ ਵੱਧ ਜਿਹੜੀ ਹੋਈ ਉਹ ਕਿਸਾਨਾਂ ਦੇ ਪੱਲੇ ਪਈ। ਅਸੀਂ ਉਦੋਂ Punjab ਸਰਕਾਰ ਨੂੰ ਇੱਕ ਗੁਹਾਰ ਲਾਈ ਸੀ ਵੀ ਤੁਸੀਂ ਕਹਿੰਦੇ ਵੀ ਅਸੀਂ ਕਿਸਾਨਾਂ ਦੀ ਬਾਂਹ ਫੜਨੀ ਹੈ, ਕਿਸਾਨ ਕਰਜ਼ੇ 'ਚ ਮਰੇ ਪਏ ਆ, ਵਿਦੇਸ਼ਾਂ ਦੇ ਵਿੱਚ ਮੁੰਡੇ ਰੁਲਦੇ ਆ, ਨਸ਼ਾ ਗ੍ਰਸਤ Punjab ਹੋ ਗਿਆ, ਤੇ ਜਿਹੜੀ ਇਹ ਮੌਸਮ ਦੀ ਬਾਰਿਸ਼ ਆਈ ਹੈ ਇਹਨੂੰ ਸੰਭਾਲਣ ਵਾਸਤੇ ਨਾ ਤੁਹਾਡਾ ਮੰਡੀ ਬੋਰਡ ਹੈ ਤੇ ਨਾ ਪ੍ਰਸ਼ਾਸਨ।
ਫਿਰ ਉਸ ਪੱਤਰ ਦਾ ਕੀ ਐਕਸ਼ਨ ਲਿਆ ਗਿਆ ਸੀ Punjab
ਉਹਦੇ ਐਕਸ਼ਨ ਦੇ ਵਿੱਚ ਸਾਨੂੰ ਅੱਜ 12 ਵਜੇ ਡੀਐਮਓ ਸਾਹਿਬ ਨੇ ਲੈਟਰ ਕੱਢਿਆ ਸੀਗਾ ਵੀ ਤੁਸੀਂ ਉਸ ਇਨਕੁਆਇਰੀ ਦੇ ਵਿੱਚ ਸ਼ਾਮਲ ਹੋ। ਮੈਂ ਤੇ ਸਰਦਾਰ ਨਿਸ਼ਾਨ ਸਿੰਘ ਕਿਉਂਕਿ ਕਾਦੀਆਂ ਜਥੇਬੰਦੀ ਸਰਦਾਰ ਹਮੀਰ ਸਿੰਘ ਕਾਦੀਆਂ ਨੇ ਸਾਨੂੰ ਇਹ ਸੰਦੇਸ਼ ਦਿੱਤਾ ਸੀਗਾ ਵੀ ਤੁਸੀਂ ਆਪਦੇ ਕਿੰਨੇ ਦੁੱਖ ਸੁੱਖ ਹੈ, ਕਿੰਨੇ ਵੀ ਕੁਛ ਹੈ, ਪਰ ਜਿੱਥੇ ਕਿਸਾਨਾਂ ਦੀ ਲੋੜ ਪੈ ਜੇ ਉੱਥੇ ਤੁਸੀਂ ਸਾਰੇ ਰੁਝੇਵੇਂ ਛੱਡ ਕੇ ਜਾਣਾ। ਕਣਕ ਮੌਕੇ ਵੀ ਅਸੀਂ ਇੱਥੇ ਸੀ, ਹੁਣ ਸੀਜ਼ਨ ਝੋਨੇ ਦਾ ਆਉਣ ਵਾਲਾ। ਜੇ ਅੱਗੇ ਕਣਕ ਮੌਕੇ ਇੰਨਾ ਨੁਕਸਾਨ ਹੋਇਆ ਤੇ ਝੋਨੇ ਮੌਕੇ ਹੋਰ ਨਹੀਂ ਹੋ ਸਕਦਾ? ਬੇਮੌਸਮੀ ਬਾਰਿਸ਼ ਕਰਕੇ ਫੇਰ ਵੀ ਨੁਕਸਾਨ ਹੁੰਦਾ, ਝੋਨੇ ਦਾ ਵੀ ਨੁਕਸਾਨ ਹੁੰਦਾ। ਜਿਹੜੀ ਬਾਸਮਤੀ ਦੀ ਇੱਕ ਹੱਬ ਹੈ ਫਾਜ਼ਿਲਕਾ, ਇਹਦਾ ਬਾਸਮਤੀ ਦੁਨੀਆ ਦੇ ਵਿੱਚ ਮੰਨਿਆ। ਜੇ ਉਹ ਰੰਗ ਤੋਂ ਮਾੜਾ ਜਿਹਾ ਬੇਰੰਗ ਹੋ ਗਿਆ, ਕੁਛ ਹੋ ਗਿਆ, ਕਿਸੇ ਨੇ ਲੈਣਾ। ਇਹ ਤਾਂ ਰੁਪਈਏ 2 ਰੁਪਈਏ ਦਾਖਲਾ ਦੇ ਨਹੀਂ, ਇਹ ਸੈਂਕੜਿਆਂ ਦਾ ਕਿਸਾਨਾਂ ਸਿਰਫ ਆਰਥਿਕ ਨੁਕਸਾਨ ਹੋਣਾ।
ਹੁਣ ਤੁਹਾਨੂੰ ਇੱਥੇ ਬੁਲਾਇਆ ਸੀ, ਫਿਰ ਕੀ ਇਨਕੁਆਇਰੀ ਕੀਤੀ ਗਈ ਹੈ?
ਇਨਕੁਆਰੀ ਕੋਈ ਵੀ ਨਹੀਂ, ਜਿੰਦਰਾ ਲੱਗੇ ਪਿਆ ਦਫ਼ਤਰ ਨੂੰ। ਅਸਾਂ ਟੱਕਰਾਂ ਮਾਰ ਕੇ ਘੰਟਾ ਹੋ ਗਿਆ ਬੈਠਣ ਨੂੰ। ਆ ਮੇਰੇ ਨੀ ਰਿਪਲੇਸਮੈਂਟ ਹੋਇਆ, ਮੇਰਾ ਗੋਡਾ ਬਦਲਿਆ ਗਿਆ ਤੇ ਮੈਂ ਤਾਂ ਬੱਚਿਆਂ ਨੂੰ ਨਾਲ ਲੈ ਕੇ ਇੱਥੇ।